ਪਰਮ ਸੰਤ ਕਬੀਰ ਦਾਸ ਦੀ ਯਾਦ ਵਿੱਚ ਆਪਾਂ ਅੱਜ ਛਬੀਲ ਲਵਾਈ ਹੈ ਜੀ ਪਿੰਡ ਬਣਾਂਵਾਲੀ ਵਿਖੇ, ਤੇ ਨਾਲ ਨਾਲ ਆਪਾਂ ਪੌਦਿਆਂ ਦੀ ਸੇਵਾ ਵੀ ਕਰਨੀ ਆ। ਕਰਦੇ ਆ ਗੱਲਬਾਤ ਜੋ ਮੁੰਡੇ ਸੇਵਾ ਕਰ ਰਹੇ ਨੇ।
ਹੌਲੀ ਹੌਲੀ ਚੱਲਦਾ ਹੁੰਦਾ ਕੰਮ।
ਆਇਆ ਆਪਾਂ ਕਰਦੇ ਜੀ ਗੱਲਬਾਤ ਮੁੰਡਿਆਂ ਨਾਲ, ਸੇਵਾ ਕਰ ਰਹੇ ਨੇ ਜਿਹੜੇ।
ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਆਪਾਂ ਮੈਂ ਸੰਤ ਕਬੀਰ ਦਾਸ ਕਮੇਟੀ ਵੱਲੋਂ ਜੀ ਛਬੀਲ ਲਾਈ ਗਈ ਹੈ ਤੇ ਨਾਲ ਨਾਲ ਬਾਈ ਜੀ ਆਪਾਂ 100 ਪੌਦਾ ਰੱਖਿਆ ਹੈਗਾ। ਬਸ ਬਾਈ ਜੀ ਆਪਣਾ ਹਾਂਜੀ, ਨੇਚਰ ਲਵਰ ਬਾਈ ਜੀ ਆਪਣਾ ਗਰੁੱਪ ਬਣਿਆਗਾ।
ਨੇਚਰ ਲਵਰ ਵੱਲੋਂ।
ਅਸੀਂ ਪਿੰਡ ਦੇ ਮਤਲਬ ਨੌਜਵਾਨਾਂ ਨੇ ਇਹ ਗਰੁੱਪ ਬਣਾਇਆ ਨੇਚਰ ਲਵਰ, ਜੋ ਕਿ ਬਾਈ ਜੀ ਸਾਡਾ ਇਹੀ ਮੈਸੇਜ ਹੈ, ਛਬੀਲ ਦੇ ਨਾਲ ਨਾਲ ਆਪਾਂ ਨੂੰ ਬਾਈ ਦਰਖਤਾਂ ਦੀ ਬਹੁਤ ਜ਼ਰੂਰਤ ਹੈ। ਪੰਜਾਬ ਦੇ ਅੰਦਰ ਦਰਖਤ ਬਹੁਤ ਘਟੀ ਜਾਂਦੇ ਹੈਗੇ ਬਾਈ ਜੀ। ਵੱਧ ਤੋਂ ਵੱਧ ਦਰਖਤ ਲਾਓ, ਨਾਲ ਛਬੀਲ ਪਾਣੀ ਦੇ ਨਾਲ ਨਾਲ ਬਾਈ ਜੀ ਲੋੜਵੰਦ ਜਿਹੜਾ ਕੋਈ ਵਿਅਕਤੀ ਦਰਖਤ ਉਹ ਬੰਦੇ ਨੂੰ ਦਿਓ ਬਾਈ ਜੀ ਜਿਹੜਾ ਬੰਦਾ ਸਾਂਭ ਸਕਦਾ।
ਬੱਚੇ ਦਾ ਧਿਆਨ ਰੱਖੋ, ਬੱਚਿਆਂ ਨੂੰ ਸੜਕ ਦੇ
ਤੇ ਬਾਈ ਜੀ ਦਰਖਤ ਵੱਧ ਤੋਂ ਵੱਧ ਵੰਡੋ ਨਾਲ ਛਬੀਲ ਦੇ। ਬਸ ਬਾਈ ਜੀ ਸਾਡਾ ਤਾਂ ਇਹੀ ਮੈਸੇਜ ਹੈ। ਤੇ ਸੰਤ ਬਾਬਾ ਕਬੀਰਦਾਸ ਪਿੰਡ ਬਣਾਂਵਾਲੀ ਵੱਲੋਂ ਜੀ ਅੱਡੇ ਤੇ ਛਬੀਲ ਲਾਈ ਗਈ ਹੈ।
ਲਓ ਜੀ, ਆਪਾਂ ਕਰਦੇ ਹਾਂ ਕਿਸੇ ਹੋਰ ਮੁੰਡੇ ਨਾਲ ਵੀ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ Aman Banawali ਜੀ। ਅੱਜ ਆਪਾਂ ਪਿੰਡ ਬਣਾਂਵਾਲੀ ਵਿੱਚ ਸੰਤ ਕਬੀਰ ਦਾਸ ਜੀ ਦੀ ਯਾਦ ਵਿੱਚ ਛਬੀਲ ਲਾਈ ਆ ਤੇ ਨਾਲ ਹੀ ਆਪਾਂ ਨੇਚਰ ਲਵ ਗਰੁੱਪ ਵੱਲੋਂ 100 ਪੌਦੇ ਦੀ ਅਰੇਂਜਮੈਂਟ ਕੀਤੀ ਹੈ। ਇਹ ਵੀ ਆਪਾਂ ਫ੍ਰੀ ਦੇਣਾ ਜੀ, ਸੇਵਾ ਕਰਨੀ ਹੈ ਵੀ, ਤਾਂ ਕਿ ਹੁਣ ਮੰਨ ਲਓ ਤੁਸੀਂ ਐਂ ਲਾ ਲਓ ਸਾਹਿਬ, ਜਿੱਥੇ ਆਪਾਂ ਪਾਣੀ ਦੀ ਛਬੀਲ ਲਾਉਣੇ ਆ ਉੱਥੇ ਤੁਸੀਂ 100 ਬੂਝਾ ਰੱਖਿਆ ਕਰੋ ਯਾਰ, ਕਿਉਂਕਿ ਹਰ ਇੱਕ ਘਰ ਨੂੰ ਜੇ ਇੱਕ ਇੱਕ ਬੂਝਾ ਵੀ ਗਿਆ, 100 ਘਰ ਦੇ ਵਿੱਚ 100 ਬੂਝਾ ਲੱਗੂਗਾ। ਠੀਕ ਹੈ, ਤੁਹਾਨੂੰ ਪਤਾ ਗਰਮੀ ਅੱਜ ਦਿਨੋਂ ਦਿਨ ਵਧੀ ਜਾਂਦੀ ਆ, ਦਰਖਤ ਘਟੀ ਜਾਂਦੇ ਆ, ਏਸੀ ਵਧੀ ਜਾਂਦੇ ਨੇ, ਜਿਹਦੇ ਕਰਕੇ ਟੈਂਪਰੇਚਰ ਬਹੁਤ ਜ਼ਿਆਦਾ ਆ। ਬਸ ਸਾਡਾ ਤਾਂ ਇਹੀ ਮੈਸੇਜ ਆ ਸਭ ਨੂੰ ਵੀ ਜਦੋਂ ਤੁਸੀਂ ਪਾਣੀ ਦੀ ਛਬੀਲ ਲਾਉਣੀ ਆ, ਠੀਕ ਹੈ, ਉੱਥੇ ਤੁਸੀਂ 100 ਬੂਝਾ ਵੀ ਨਾਲ ਰੱਖੋ ਤਾਂ ਕਿ ਸੇਵਾ ਹੋ ਸਕੇ, ਕਿਉਂਕਿ ਇੱਕ ਰੁੱਖ 100 ਸੁੱਖ। ਠੀਕ ਹੈ, ਧੰਨਵਾਦ।
ਪੌਦੇ ਦੀ ਬਾਬਾ ਜੀ ਫਰੀ ਸੇਵਾ ਜੇ ਪਾਲ ਲਓਗੇ ਜੀ।
ਸੇਵਾ ਜੀ ਸਾਡੇ ਬਣੀ ਕਿਹੜਾ ਪੌਦਾ ਹੈ?
ਇਹ ਜੀ ਸਾਰੇ ਛਾਂ ਵਾਲੇ ਪੌਦੇ ਆ ਜੀ।
ਫੁੱਲ ਵਾਲੇ ਵੀ।
ਹਾਂ, ਮੰਨ ਲੈ ਵੀ ਕੋਈ ਐ ਨਹੀਂ,
ਇਹ ਫੁੱਲ ਵੀ ਕੱਢੂਗਾ ਤੇ ਪੌਦਾ ਵੀ ਬਣੂਗਾ ਜੀ।
ਪੂਰਾ ਦਰਖਤ ਵੀ
ਲੈ ਧਰ ਦੋ, ਭਾਵੇਂ ਤਿੰਨੇ ਧਰ ਦੋ,
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਬਾ ਇੱਕ।
ਤਿੰਨੇ।
ਕਹਿੰਦੇ
ਵਾਟਰ ਬਾਕਸ ਚ ਲਾ ਦਾਂਗੇ।
ਚਲੋ ਕੋਈ ਗੱਲ ਨਹੀਂ।
ਕਹਿੰਦੇ ਵਾਟਰ ਬਾਕਸ ਦੇ ਵਿੱਚ ਲੱਗਣਗੇ ਇਹ।
ਠੀਕ ਆ ਜੀ, ਸੇਵਾ ਪ੍ਰਵਾਨ ਹੋਈ। ਆ ਗਲਾਸ ਦੇ ਦੇ, ਕੋਈ ਗੱਲ ਨੀ।
ਉਹ ਵੀਰ ਨੂੰ
ਲੈ ਬਾਈ। ਬਾਈ ਜੀ, ਪੌਦਾ ਪਾ ਲਿਓ। ਆ ਇਮਲੀ ਦਾ ਗਾ, ਇਹ ਵੀ ਪੂਰਾ ਤਗੜਾ ਪੌਦਾ ਬਣੂਗਾ। ਆਹ ਟਾਹਲੀ ਹੈ ਜੀ। ਠੀਕ ਹੈ। ਦੱਸੋ
ਇੱਕ ਲੈ ਲਓ ਜੀ, ਕਿਹੜਾ? ਚਲੋ ਠੀਕ ਹੈ ਜੀ, ਓਕੇ ਜੀ।
ਪੂਰਾ ਖਿਆਲ ਰੱਖਿਓ, ਠੀਕ ਹੈ?
ਬਾਈ ਜੀ, ਜਾਮਣ ਦਾ ਬੂਟਾ ਦਿਓ ਜੀ।
ਜਾਮਣ ਨਹੀਂ ਹੈਗੀ।
ਜਾਮਣ ਹੈ ਨਹੀਂ ਜੀ।
ਜਾਮਣ ਆਹੀ।
ਉਰੇ ਲੈ ਆਓ ਟਾਲਾ ਬਾਈ, ਆ ਜਾਓ। ਇਹ ਇਮਲੀ ਆ ਬਾਈ ਜੀ, ਇਹ ਇਮਲੀ ਦਾ ਪੌਦਾ ਗਾ, ਇਹ ਵੀ ਪੂਰਾ ਵਧੀਆ ਪੌਦਾ ਬਣੂ ਬਾਈ ਜੀ, ਪਾ ਲਿਓ, ਠੀਕ ਹੈ ਬਾਈ ਜੀ?
ਹਾਂਜੀ।
ਹਾਂ,
ਠੀਕ ਹੈ ਜੀ।
ਇਹ ਫ੍ਰੀ ਸੇਵਾ ਕਰ ਰਹੇ ਜੀ ਅਸੀਂ ਨਾਲ।
ਪਾ ਲਿਓ ਇਹ ਚੰਗਾ।
ਪੌਦਾ ਲੈ ਜਾਓ ਜੀ ਇੱਕ, ਇੱਧਰ ਦੇ ਦਰਖਤ, ਆ ਇੱਕ ਦਰਖਤ ਦੇ ਦੇ ਇੱਧਰ।
ਬਾਈ ਜੀ, ਇਹ ਇਮਲੀ ਦਾ ਹੈਗਾ, ਇਹ ਟਾਹਲੀ ਹੋਰ ਦਰਖਤ ਚਾਹੀਦਾ, ਹੋਰ ਵੀ ਪਿਆ ਆਪਣੇ ਕੋਲੇ।
ਟਾਹਲੀ ਹੈ ਜੀ। ਇਹ ਪਾਲ ਲਿਓ ਜੀ, ਠੀਕ ਹੈ ਜੀ।
ਪਾ ਲਿਓ ਜ਼ਰੂਰ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਦੋ ਦੋ ਚੱਕ ਲਿਆ ਕਰੋ, ਦੋ ਉਹ ਚੱਕ ਲਿਆ ਕਰੋ, ਦੋ ਉਹ ਚੱਕ ਲਿਆ ਕਰੋ। ਨਹੀਂ, ਨਿੰਬੂ ਨਹੀਂ ਹੈਗਾ ਜੀ ਇਹ।
ਸਾਰੇ ਛਾਂ ਵਾਲੇ ਪੌਦੇ ਆ, ਕੋਈ ਫੁੱਲਦਾਰ ਪੌਦਾ ਨਹੀਂ ਹੈਗਾ।
ਕਿੰਨੀ ਖੁਸ਼ੀ ਹੋ ਰਹੀ ਹੈ ਦਰਖਤ ਵੰਡਦੇ ਨੇ।
ਬਹੁਤ ਜ਼ਿਆਦਾ
ਹੈ ਬਈ, ਮਨ ਨੂੰ ਖੁਸ਼ੀ ਮਿਲਦੀ ਹੈਗੀ।
ਜੀ, ਬਹੁਤ ਜੀ।
ਹੈਂ?
ਲੱਗਦਾ ਵੀ ਹਾਂ, ਕਰ ਰਹੇ ਹਾਂ ਨੇਕ ਕੰਮ ਵਧੀਆ।
ਠੀਕ ਹੈ ਬਈ।
ਸ਼ਾਇਦ ਐਸੇ ਸੁਨੇਹੇ ਕਰਕੇ।
ਇਧਰ ਪਾਣੀ ਦਿਓ।
ਦੱਸ ਦਿਆ ਕਰੋ ਵੀ ਇਹ ਇਮਲੀ ਦਾ ਹੈਗਾ ਉਹਦਾ ਪੌਦਾ ਬਾਈ ਜੀ, ਇਮਲੀ ਦਾ ਹੈਗਾ ਬਾਈ ਜੀ, ਪਾ ਲਿਓ ਚੰਗਾ ਬਾਈ ਜੀ ਇਹਨੂੰ। ਲਓ ਜੀ। ਬੋਹੜ ਤਾਂ ਆਪਾਂ ਰੱਖਤੇ, ਬੋਹੜ ਤਾਂ ਰੱਖਤੇ।
ਉਹਦਾ ਲਾਈਟਾਂ ਦੇ ਗਿਆ। ਪਹਿਲਾਂ ਪਾਣੀ ਪਿਆ ਦਿਆ ਕਰੋ।
ਪਹਿਲਾਂ ਪਾਣੀ।
ਪੁੱਛ ਲਿਆ ਕਰੋ ਬਾਈ ਨੂੰ ਵੀ ਕਿਹੜਾ ਪੌਦਾ ਚਾਹੀਦਾ ਹੋਏ ਹਿਸਾਬ ਦਾ, ਜੇ ਕੋਈ ਮੰਗੇ।
ਜਿਹੜਾ ਮਰਜ਼ੀ ਲੈ ਜਾ, ਢਾਣੀ 'ਚ ਬੈਠੇ।
ਲੈ ਬਾਈ ਜੀ, ਦੋ ਚਾਹੀਦੇ ਜੇ ਤਿੰਨ ਚਾਹੀਦੇ, ਉਹ ਵੀ ਦੱਸ ਦਿਓ ਬਾਈ ਜੀ।
ਇੱਕ ਸੇਵਾ ਕਰ ਰਹੇ ਆ ਬਈ, ਹਾਂ।
ਜਿੰਨੇ ਤੋਂ ਕਹੂੰਗਾ।
ਦੋ।
ਬਾਪਾ ਲਿਓ ਬਾਈ।
ਆ ਲਓ ਬਈ, ਇੱਕ ਤਾਂ ਇਮਲੀ ਫੜੋ, ਇਮਲੀ ਦਾ ਫੜੋ।
ਇਮਲੀ ਦਾ ਕਾਹਨੂੰ ਐਵੇਂ ਬੁੜੀਆਂ ਖਾ ਖਾ।
ਆ ਲਓ ਜੀ, ਆ ਲੈ ਲਓ।
ਟਾਹਲੀ ਦਾ।
ਆ ਲੈ ਲਓ, ਆ ਲੈ ਲਓ, ਆ ਲੈ ਲਓ।
ਟਾਹਲੀ ਦੇ ਦੇ। ਆ ਲਓ ਬਾਈ ਜੀ, ਹੋਰ ਇੱਕ ਆ ਰੱਖੋ।
ਲਓ ਬਾਈ।
ਆ ਨਹੀਂ, ਆ ਨਹੀਂ, ਆ ਨਹੀਂ।
ਦੋ ਹੋ ਗਏ ਬਾਈ ਕੋਲੇ।
ਆ ਖੋਲੀ, ਖੋਲੀ।
ਦੋ ਹੋ ਗਏ।
ਬਾਈ ਢਾਣੀ ਤੇ ਬੈਠਿਆ, ਮੈਂ ਕਹਿਣਾ ਉਹ ਚੀਜ਼ਾਂ ਜੇ ਉੱਥੇ ਪਲ ਜਾਂਦੇ ਹੈਗੇ।
ਹਾਂ।
ਆ ਪਿੱਪਲ ਹੈਗੇ।
ਆਏ ਆਮਨੇ ਇਧਰ ਹੀ।
ਪਾਲ ਲਿਓ ਜੀ, ਇੱਕ ਮਿਹਨਤ ਵਾਲੀ ਗੱਲ ਹੀ ਹੈ, ਠੀਕ ਹੈ ਜੀ। ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਦਰਖਤਾਂ ਦੀ ਬਹੁਤ ਘਾਟ ਅੱਜ ਕੱਲ੍ਹ, ਹਨਾ, ਟੈਂਪਰੇਚਰ ਵਧੀ ਜਾਂਦਾ, ਤਾਂ ਪਾਲ ਲਿਓ ਪਲੀਜ਼ ਇਹਨੂੰ, ਹਨਾ।
ਠੀਕ ਹੈ ਜੀ।
ਹਾਂ, ਓਕੇ ਜੀ, ਧੰਨਵਾਦ।
ਇੱਕ ਮਿੰਟ ਧੁੱਪ
ਇਹ
ਹੈ।
ਹਾਂ, ਹੀਰੋ ਬਣਿਆ ਫਿਰਦਾ ਇਹ ਪਾ ਹੁਣੇ ਦਾ।
ਫਲਦਾਰ ਪੌਦਾ ਨਹੀਂ, ਇਹ ਪੌਦੇ ਹੈਗੇ ਛਾਂ ਵਾਲੇ, ਵੱਡੇ ਹੋਣਗੇ ਜਮਾ ਜ਼ਬਰਦਸਤ। ਆ ਲੈ ਜਾ, ਲੈ ਜਾ, ਗੱਲ ਕਰ, ਪੌਦਾ ਪਾਲ ਦਿਓ, ਦਿਖਾ ਦਿਓ ਪਾਲ ਕੇ।
ਮਿਹਰਬਾਨੀ ਹੈ ਜੀ, ਪਾਲ ਲਿਓ ਜੀ ਇੱਕ,
ਹਾਂ,
ਹਾਂਜੀ, ਇੱਕ ਦੀ ਬਜਾਏ ਚਾਹੇ ਦੋ ਲੈ ਜਾਓ।
ਬਸ ਇੰਨੀ ਕਿਰਪਾ ਕਰ ਦਿਓ।
ਰਲ ਮਿਲ ਸਾਰੇ ਮਿਕਸ।
ਸਾਰੇ ਛਾਂ ਵਾਲੇ ਪੌਦੇ ਨੇ ਜੀ। ਇਹ ਇਹੀ ਹੈ ਮਾਤਾ, ਇਹਦੇ ਨਾਲ ਦੀ ਹੈ ਜਿਹੜਾ ਤੁਸੀਂ ਚੱਕ ਰੱਖਿਆ।
ਆ ਚੱਕ ਦੇ ਲੈ।
ਪਲੀਜ਼ ਲਾਲਚ ਨਾ ਕਰਿਓ, ਜੇ ਪਾਲੋਗੇ ਇੱਕ ਲੈ ਜਾਓ ਬੇਸ਼ੱਕ, ਠੀਕ ਹੈ? ਪਾਲਣ ਵਾਸਤੇ ਤਾਂ ਇੱਕ ਹੀ ਲੈ ਜਾਓ। ਹਾਂ, ਨਹੀਂ ਜੀ, ਜਾਮਣ ਦਾ ਨਹੀਂ ਹੈ ਸਾਰੇ ਉਹ।
ਦੇ ਨਾਲ ਨਾਲ ਪੌਦਿਆਂ ਦੀ ਸੇਵਾ ਹਨਾ ਅਮਨ ਦੇਖੀ।
ਗਮਲੇ ਵਾਲੇ ਨਹੀਂ ਹੈਗੇ ਜੀ, ਇਹ ਵੱਡੇ ਆ ਜੀ।
ਵੱਡੇ ਦਰਖਤ ਬਣ ਗਏ, ਪੇੜ ਬਣ ਗਏ ਜੀ।
ਨਹੀਂ ਉਹ ਚਲੋ ਇੱਧਰ ਹੋ ਯਾਰ, ਸਾਰੇ ਚੱਕੀ ਖੜੇ ਹੁਣ ਦੇਖੀ ਪਤੰਦਰ ਲੈ। ਇੱਕ ਤਾਂ ਆ ਐਂ ਕਰਾ ਰਿਹਾ ਹੁਣ, ਸਾਰੇ ਪਤੰਦਰ ਦਰਖਤ ਹੀ ਚੱਕੀ ਖੜੇ ਹੈਗੇ।
ਉਹ ਕਹਿਣਾ ਇੱਕ ਪਾਸੇ ਨਾ ਜਾਇਆ ਕਰੋ।
ਮੈਂ ਤਾਂ
ਵੰਡ ਕੇ ਖੜਾ ਕਰੋ, ਦੋ ਦੋ ਤਿੰਨ ਤਿੰਨ ਸੌ ਦੀ।
ਬਸ ਰਹਿ।
ਉਹ ਬੱਚੀ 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 ਬੱਚੀ, ਤਰ ਦੋ, ਤਰ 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 ਤਰ।
ਹਾਂ,
ਇੱਕ ਹੀ ਆਪਾਂ ਪੌਦਿਆਂ ਦੀ ਫ੍ਰੀ ਸੇਵਾ ਕਰ ਰਹੇ ਆ, ਜੇ ਪਾਲ ਲਓਗੇ ਤਾਂ।
ਪਾਲ ਲਓਗੇ ਤਾਂ ਲੈ ਜਾਓ।
ਪਾਲ ਤਾਂ ਲਵਾਂਗੇ ਯਾਰ, ਜੇ ਵਾਪਸੀ ਦੇ ਦਿਓ ਸਾਨੂੰ।
ਹਾਂਜੀ, ਕੋਈ ਗੱਲ ਨਹੀਂ ਜੀ, ਸਾਡੇ ਕੋਲੇ ਬੂਝਾ 100 ਹੀ ਹੈ ਜੀ
ਅਸੀਂ ਮਾਨਸਾ ਕੰਮ ਜਾਂਦੇ ਹਾਂ, ਵਾਪਸੀ ਵਾਪਸੀ ਲੈ ਜਾਂਗੇ।
ਤਾਂ ਕਰਕੇ ਬਈ ਹਾਂ, ਇਹ ਸਾਨੂੰ 100 ਹੀ ਮਸਾਂ ਮਿਲੇ।
ਲਗਭਗ।
ਆ ਕਦਾ
ਇਮਲੀ ਦਾ ਹੀ।
ਇਹ ਇਮਲੀ ਹੈ ਜੀ, ਆਹ ਟਾਹਲੀ ਹੈ ਜੀ।
ਲੱਗੀ।
ਦੇਖੀ ਖੋਲੀ ਖੋਲੀ।
ਰੱਖ ਦਿਓ। ਚੱਲ ਇੱਧਰ ਫੜਾ ਦਿਓ, ਆਹ ਭੈਣ ਨੂੰ ਫੜਾ ਦਿਓ।
ਲੈ ਭੈਣ।
ਅਗਲਾ ਫੜ ਪੁੱਤ। ਧੰਨਵਾਦ ਭਰਾ।
ਠੀਕ ਹੈ, ਉਧਰ ਵੇਖ ਲੈ, ਉਧਰ ਪੁੱਛ ਲੈ। ਇੱਕ ਨਾ ਬਾਈ, ਆਪਾਂ ਪੌਦੇ ਦੀ ਫ੍ਰੀ ਸੇਵਾ ਕਰ ਰਹੇ ਹਾਂ, ਜੇ ਪਾਲ ਲਓਗੇ ਤਾਂ।
ਬਾਈ ਜੀ, ਇਹ ਦਰਖਤ ਬਣੂ ਪੂਰਾ ਵਧੀਆ ਜੀ, ਪਹਿਲਾਂ ਤਾਂ ਫੁੱਲ ਕੱਢਿਆ ਕਰੂਗਾ ਜੀ ਇਹ।
ਮਿਲ ਗਿਆ, ਬਸ ਠੀਕ।
ਹਾਂਜੀ, ਇਹ ਗਮਲੇ ਵਾਲੇ ਨਹੀਂ ਹੈਗੇ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਮੈਨੂੰ ਵੀ ਨਹੀਂ ਕੱਲ ਇਹ ਲਿਆਇਆ ਹੁੰਦਾ ਉਹਨਾਂ ਨੂੰ ਚਕਵਾ ਦੇ ਵੀ ਵਧੀਆ ਚੀਜ਼ ਹੈ ਇਹ। ਠੀਕ ਹੈ, ਠੀਕ। ਲੈ ਭਾਈ,
ਠੀਕ ਹੈ ਜੀ, ਮਿਹਰਬਾਨੀ।
ਹੈਲੋ, ਮੈਂ ਕਿੰਨੇ ਵਰਗੇ ਚੌੜ ਨਹੀਂ ਬਾਈ।
ਪੀੜੀ ਚਾਚਾ।
ਉਰੇ ਆ ਤੂੰ।
ਇਹ ਆਪਾਂ ਨਾਲ ਨਾਲ ਫ੍ਰੀ ਸੇਵਾ ਕਰ ਰਹੇ ਹਾਂ ਜੀ ਦਰਖਤਾਂ ਦੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬਹੁਤ ਘਾਟ ਆਈ ਹੈ ਨਾ, ਤਾਂ ਕਰਕੇ ਟੈਂਪਰੇਚਰ ਹਾਈ ਹੋਈ ਜਾ ਰਿਹਾ। ਹਾਂ, ਲਾ ਲਈ, ਪਾਲ ਲਈ, ਠੀਕ ਹੈ ਜੀ। ਗਲਾਸ ਫੜੋ ਜੀ। ਨਿੰਮ ਆ ਜੀ, ਪਾਲ ਲਿਓ ਜੀ, ਠੀਕ ਹੈ ਜੀ। ਬਾਈ ਨੂੰ ਨਿੰਮ ਦੇ ਦਿਓ, ਆ ਲਓ ਜੀ, ਪਾਲ ਜ਼ਰੂਰ ਲਿਓ ਜੀ, ਠੀਕ ਹੈ ਜੀ।
ਪਾਲਾਂਗੇ ਜੀ, ਪਾਲਾਂਗੇ।
ਹਾਂਜੀ ਹਾਂਜੀ,
ਧੰਨਵਾਦ, ਧੰਨਵਾਦ ਜੀ ਬਹੁਤ ਬਹੁਤ।
ਇਹ ਆਪਣਾ ਬਈ ਪਿੰਡ
ਕਿਉਂਕਿ ਬੱਚਿਆਂ ਵਰਗੇ ਹੁੰਦੇ ਦਰਖਤ ਵੀ ਹੈ ਨਾ।
ਪਾਣੀ ਦੀ ਛਬੀਲ ਲਗਾਈ ਗਈ ਹੈ ਤੇ ਸੰਤ ਕਬੀਰ ਦਾਸ ਕਮੇਟੀ ਵੱਲੋਂ ਛਬੀਲ ਲਗਾਈ ਗਈ ਹੈ ਬਈ। ਨੇਚਰ ਲਵਰ ਵੱਲੋਂ ਗਰੁੱਪ ਬਣਿਆ ਆਪਣੇ ਪਿੰਡ ਦਾ ਨੌਜਵਾਨਾਂ ਦਾ, ਉਹਨਾਂ ਵੱਲੋਂ ਬਈ ਫਰੀ ਪੌਦਿਆਂ ਦੀ ਸੇਵਾ ਛਬੀਲ ਦੇ ਨਾਲ ਨਾਲ। ਸਾਡਾ ਇਹੀ ਮੈਸੇਜ ਆ ਬਾਈ ਜੀ, ਪਿੰਡ ਦੇ ਵਿੱਚ ਛਬੀਲ ਵੀ ਲਾਓ।
ਇੱਧਰ ਹੀ ਜੀ, ਇੱਧਰ।
ਵੀਰੇ।
ਸਤਿ ਸ਼੍ਰੀ ਅਕਾਲ ਜੀ।
ਦਰਖਤ ਦੀ ਸੇਵਾ ਜੀ।
ਆਪਾਂ ਫ੍ਰੀ ਸੇਵਾ ਕਰ ਰਹੇ ਹਾਂ ਜੀ ਇਹਨਾਂ ਦੀ ਵੀ, ਤੇ ਪਾਲ ਜ਼ਰੂਰ ਲਿਓ ਜੀ, ਠੀਕ ਹੈ ਜੀ।
ਜ਼ਰੂਰ ਪਾਲਿਓ ਯਾਰ। ਇੱਧਰ ਹੀ ਫੜਾ ਦੀ।
ਇੱਥੇ ਰੱਖ ਰੱਖ
ਜਾਂ ਡੱਗੀ 'ਚ ਰੱਖ ਦੇ। ਖੋਲੀ ਕਹਿੰਦੇ।
ਇੱਕ ਰੱਖਤਾ ਜੀ। ਹਾਂਜੀ, ਜਾਮਣ ਇਹ ਛਾਂ ਵਾਲੇ ਬੂਝੇ ਜੀ ਸਾਰੇ ਆਪਣੇ ਕੋਲੇ, ਫਲ ਵਾਲੇ ਤੇ ਫੁੱਲ ਵਾਲੇ ਤਾਂ ਹੈ ਨਹੀਂ ਗਾ ਜੀ, ਛਾਂ ਵਾਲੇ ਨੇ ਸਾਰੇ।
ਅੰਬ ਦੇ ਦਿਓ, ਅੰਬ ਦੇ ਦਿਓ।
ਐਂ ਕਰ ਬਾਈ,
ਹਾਂਜੀ
ਦੇਖ ਲਓ ਜੀ ਕਿਹੜਾ
ਤਿੰਨ ਪੌਦੇ ਰੱਖ ਦੇ ਫਿਰ।
ਜੀ, ਲਿਆਓ ਲਿਆਓ ਜੀ, ਲਿਆਓ ਲਿਆਓ।
ਤਿੰਨ ਦੇ ਦਿਓ, ਆਹ ਹੀ ਦੇ ਦਿਓ, ਆਹ ਲਓ ਜੀ।
ਸਾਈਡ ਤੇ ਲਾਓ ਜੀ। ਲਓ ਜੀ, ਪਾ ਲਿਓ ਜੀ।
ਜ਼ਰੂਰ ਪਾ ਲਿਓ ਯਾਰ, ਬੰਨ ਕੇ ਬੇਨਤੀ। ਨਾ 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 ਸਰ, ਆ ਮਾੜਾ ਨੰਬਰ ਤੇ ਆ ਨੰਬਰ ਦੀ ਫੋਟੋ ਖਿੱਚੀ ਮੋਬਾਈਲ ਤੇ।
ਉੱਥੇ ਹੀ ਆ ਬਾਈ। ਅੱਛਾ ਖਿੱਚੀ।
ਨੰਬਰ ਦੀ ਫੋਟੋ ਖਿੱਚ ਲਓ ਤੇ ਇਹ ਤੇ ਮੈਨੂੰ ਨਾ WhatsApp ਤੇ ਹਾਈ ਹੈਲੋ ਲਿਖ ਕੇ ਭੇਜ ਦਿਓ।
ਪਾਣੀ ਓਏ, ਪਾਣੀ, ਉਹ ਪਾਣੀ ਲੈ ਕੇ ਆਓ।
ਉਹ ਜਲਦੀ ਸੇ।
ਉਹ ਪਾਣੀ ਲੈ, ਪਾਣੀ ਲੈ, ਪਾਣੀ।
ਸਤਿ ਸ਼੍ਰੀ ਅਕਾਲ ਬਾਈ। ਆਪਾਂ ਪਾਣੀ ਦੀ ਛਬੀਲ ਦੇ ਨਾਲ ਨਾਲ ਨਾ ਆਪਾਂ ਫ੍ਰੀ ਸੇਵਾ ਕਰ ਰਹੇ ਹਾਂ ਪੌਦਿਆਂ ਦੀ ਵੀ, ਜੇ ਪਾਲ ਲਓਗੇ ਤਾਂ ਇੱਕ ਬੂਝਾ ਦੇ ਦਈਏ ਤੁਹਾਨੂੰ।
ਬਾਈ ਜੀ, ਇਹ ਪਾਲ ਲਓਗੇ ਤਾਂ ਇੱਕ ਬੂਟਾ ਕਾਹਦਾ ਚਾਹੀਦਾ ਬਾਈ ਜੀ?
ਹਾਂ, ਇੱਕ ਲੈ ਲਓ ਜੀ, ਕਿਹੜਾ ਚਾਹੀਦਾ ਜੀ?
ਇਹ ਇਮਲੀ ਦਾ ਇੱਛਾ ਹਿਸਾਬ ਨਾਲ ਦੇ ਦੇ ਫਿਰ ਬਾਈ।
ਆਹ ਲਓ ਜੀ, ਫਿਰ ਆਹ ਲੈ ਲਓ, ਇਹਨਾਂ ਨਾਲ ਦਰਖਤ ਬਣੂਗਾ, ਨਾਲ ਸੋਹਣਾ ਬੂਝਾ।
ਲੈ ਬਾਈ ਜੀ, ਪਾਲ ਲਿਓ, ਠੀਕ ਹੈ, ਜ਼ਿੰਮੇਵਾਰੀ ਤੇ।
ਹਾਂਜੀ ਸਰ।
ਨੇ ਗਮਲਿਆਂ ਵਾਲੇ।
ਹਾਂਜੀ, ਮੈਂ ਇੱਥੇ ਹੀ ਸੱਟਾ ਸੀ।
ਨਹੀਂ ਜੀ, ਵੈਸੇ ਦਰਖਤ। ਹਾਂ, ਇਹ ਇਮਲੀ ਦਾ ਜੀ। ਇਹ ਇਮਲੀ ਦਾ ਬੂਟਾ, ਇਮਲੀ ਦਾ ਬੂਟਾ ਜੀ।
ਚੱਲ ਆ ਗਿਆ, ਚੱਲ।
ਅੱਛਾ, ਫੇਰ
ਹਾਂ, ਨਹੀਂ ਇਮਲੀ ਦਾ ਕੁਛ ਹੋਰ
ਬਾਈ ਜੀ, ਪੌਦਾ ਲੈ ਜਾਓ, ਪਾਲ ਲਿਓ।
ਕੋਈ
ਹੱਥ ਬੰਨ ਕੇ ਬੇਨਤੀ ਹੈ।
ਕਿਹੜਾ ਲਾਈਏ ਜੀ?
ਇਮਲੀ ਦੇ ਦੇ।
ਇਮਲੀ ਲਓ ਜੀ, ਲਓ, ਧੰਨਵਾਦ। ਉਹ ਪਾਣੀ ਲੈ ਕੇ ਆਇਓ।
ਫ੍ਰੀ ਸੇਵਾ ਜੀ, ਫ੍ਰੀ ਸੇਵਾ ਵੀ, ਪਰ ਪਾਲ ਲਿਓ ਵੀਰ ਬਣ ਕੇ, ਠੀਕ ਹੈ ਜੀ, ਮਿਹਰਬਾਨੀ ਵੀਰ ਬਣ ਕੇ ਬੇਨਤੀ ਹੈ, ਪਾਲ ਲਿਓ, ਠੀਕ ਹੈ ਜੀ,
ਫਰੀ ਸੇਵਾ ਬਾਈ ਜੀ। ਨਿੰਮ ਰੱਖ ਦਿੰਦੇ ਆ ਬਾਈ ਜੀ।
ਨੰਬਰ ਰੱਖ ਦੇ ਬਈ।
ਬਾਈ, ਨਿੰਮ ਦੀ ਬਾਹਲੀ ਡਿਮਾਂਡ ਆ।
ਪਾਲ ਲਿਓ ਜੀ, ਠੀਕ ਹੈ ਜੀ, ਮਿਹਰਬਾਨੀ ਹੈ ਜੀ ਇੰਨੀ ਕੁ, ਬਸ ਇੰਨੀ ਕੁ ਮਿਹਰਬਾਨੀ ਕਰਿਓ। ਹਾਂਜੀ,
ਹੈਲੋ
ਅਮਨ
ਆਹ ਖੋਲ ਲਿਓ।
ਪਾ ਲਿਓ ਜ਼ਰੂਰ, ਚੰਗਾ ਜੀ।
ਬਾਈ ਜੀ, ਪੌਦੇ ਦੀ ਜ਼ਰੂਰਤ ਹੈ ਬਾਈ ਜੀ, ਫਰੀ ਸੇਵਾ ਬਿਲਕੁਲ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਇੱਕ ਨਾ ਜੀ ਆਪਾਂ ਜਲ ਦੇ ਨਾਲ ਪੌਦਿਆਂ ਦੀ ਵੀ ਫ੍ਰੀ ਸੇਵਾ ਕਰ ਰਹੇ ਹਾਂ, ਜੇ ਪਾਲ ਲਓਗੇ ਤਾਂ ਦੇ ਦਈਏ ਜੀ ਇੱਕ। ਹਾਂ ਦੇ
ਜਾਂ ਪਿੱਛੇ ਰੱਖ ਦੇਣਾ ਡੱਗੀ 'ਚ ਜੀ।
ਡਿੱਗੀ ਖੋਲ ਦੇਣਾ ਬਾਈ।
ਹਾਂ ਕੋਲ।
ਪਾਲ ਲਿਓ ਜੀ, ਠੀਕ ਹੈ ਜੀ।
ਲਾਜ਼ਮੀ ਲਾਜ਼ਮੀ।
ਹਾਂ, ਤੁਹਾਨੂੰ ਪਤਾ ਹੈ ਦਰਖਤਾਂ ਦੀ ਬਹੁਤ ਛੋਟ ਆਈ ਅੱਜ ਹੈ।
ਜਦੋਂ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ।
ਹਾਂ,
ਇੱਕ ਮਿੰਟ ਬਾਈ।
ਰੱਖਦੇ ਆ ਵੀ ਰੱਖ ਦਿਓ ਇਹਨਾਂ ਨੂੰ।
ਨਾ ਨਾ ਬਾਈ,
ਬਸ ਜ਼ਿੰਮੇਵਾਰੀ ਸਮਝੋ ਜੀ ਆਪਦੀ, ਸਾਡੀ ਜ਼ਿੰਮੇਵਾਰੀ ਖਤਮ ਹੋ ਗਈ।
ਹਾਂਜੀ, ਨਿੰਮ ਲੈ ਲਓ ਜੀ। ਮਾਤਾ ਜੀ ਪਾਲ ਲਿਓ, ਠੀਕ ਹੈ ਜੀ। ਹਾਂ,
ਚਾਹੀਦਾ ਜੀ।
ਪਾਲ ਲਈ ਵੀਰ ਬਣ ਕੇ, ਚੰਗਾ। ਇੰਨੀ ਕੁ ਮਿਹਰਬਾਨੀ ਕਰਿਓ ਸਾਡੇ ਤੇ, ਠੀਕ ਹੈ। ਵੀਰ ਬਣ ਕੇ ਪਾਲ ਲਿਓ, ਚੰਗਾ।
ਹਾਂਜੀ ਬਾਈ ਜੀ।
ਬਾਈ ਜ਼ਰੂਰ, ਮੈਂ ਤਾਂ 10 ਦਿਨਾਂ ਦਾ ਭਾਲੀ ਆ ਨਾ ਬੂਟੇ ਕਿੱਥੇ ਲਾਉਣੇ ਆ,
ਬਾਈ ਜੀ ਦੱਸੋ ਨਿੰਮ ਚਾਹੀਦਾਗਾ?
ਲਓ ਜੀ,
ਕਿੰਨੇ ਮਰਜ਼ੀ ਧਰ ਦੇ ਬੂਟੇ।
ਬਸ ਦੋ ਧਰ ਦੇ ਬਾਈ ਦੀ ਗੱਡੀ 'ਚ।
ਦੋ ਧਰ ਦੇ ਬਾਈ ਮੇਰੇ ਕੋਲੇ।
ਗੱਡੀ ਖੋਲ, ਡੱਗੀ ਖੋਲ ਦੇ।
ਆ ਲੈ।
ਤੂੰ ਵੀਰੇ ਕਿੱਥੋਂ ਲੈ ਕੇ ਆਵੇਂ?
ਇਹ ਨਾ ਇਹ ਬਈ ਅਸੀਂ ਸਰਕਾਰੀ ਨਰਸਰੀ 'ਚੋਂ ਲੈ ਕੇ ਆਏ ਸੀਗੇ।
ਆਪਾਂ ਲੈ ਕੇ ਆਉਣੀ ਆ ਟਰਾਲੀ।
ਸਾਨੂੰ ਇਹ ਨਾ ਪਾਸ ਹੀ ਮੰਨ ਕੇ 100 ਕੁ ਹੋਏ ਸੀਗੇ, ਇਸ ਤਾਂ ਮੰਨ ਕੇ 500 ਦੀ ਡਿਮਾਂਡ ਲੈ ਕੇ
ਠੀਕ ਹੈ
ਬਾਈ ਜੀ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ।
ਗਏ ਸੀਗੇ।
ਬਾਈ, ਜ਼ਰੂਰ ਬਾਈ, ਮੈਂ ਤਾਂ ਆਪ ਭਾਲੀ ਆ ਨਾ, ਹੋਰ ਮਿਲ ਜਾਣਾ।
ਹੈ ਅਸੀਂ ਦੇਖਦੇ ਹਾਂ ਜਦੋਂ ਬਰਸਾਤ ਜੀ ਹੋ ਗਈ, ਉਸ ਤੋਂ ਬਾਅਦ ਅਸੀਂ ਹੋਰ ਦੇਖਦੇ ਹਾਂ, 500 ਦਾ ਟਾਰਗੇਟ ਰੱਖਾਂਗੇ ਇਹ ਤੋਂ ਬਾਅਦ।
ਠੀਕ ਹੈ ਬਾਈ, ਜ਼ਰੂਰ।
ਹਾਂ
ਵੈਸੇ ਆਪਾਂ ਨੂੰ ਕਿਹੜੀ ਨਰਸਰੀ ਚੋਂ ਲੈ ਕੇ ਆਏ ਹੋ?
ਬਈ, ਇਸ ਤਾਂ ਇੱਧਰੋਂ ਗਏ ਆ, ਭੈਣੀ ਬਾਗੇ ਤੋਂ ਲੈ ਕੇ ਆਏ ਸੀ। ਹਾਂ, ਕੋਈ ਗੱਲ ਨਹੀਂ ਬਈ, ਮੈਂ ਹੁਣ ਤਾਂ ਪਰਮਿਟ ਭਾਲਦੇ ਨੇ ਉਹ।
ਲਾਉਂਦੇ ਆ ਯਾਰ, ਖੇਤ ਬਹੁਤ ਥਾਂ। ਠੀਕ ਹੈ ਬਾਈ।
ਹਾਂ, ਪਾਲ ਲਿਓ ਵੀਰੇ, ਠੀਕ ਹੈ। ਆ ਲਓ, ਆ ਲਓ,
ਚੱਲ ਜੂਗਾ ਲੱਗਣ ਸਾਰ। ਪਾਣੀ ਇੱਕ ਮਿੰਟ, ਚਲੋ ਹੁਣ ਆਪਾਂ ਪਾਣੀ 'ਚ ਹੋ ਜਾਂਗੇ।
ਲਓ ਜੀ, ਲਓ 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 ਲਓ। ਹਾਂਜੀ, ਇੱਕ ਇੱਕ ਲੈ ਲਓ, ਪਾਲ ਲਿਓ ਜੀ, ਠੀਕ ਹੈ ਜੀ। ਮਿਹਰਬਾਨੀ ਜੀ ਤੁਹਾਡੀ। ਲਓ ਜੀ ਸੰਗਤੇ, 100 ਦਰਖਤ ਦੀ ਸੇਵਾ ਹੋ ਚੁੱਕੀ ਆ ਪੂਰੀ। ਹੁਣ ਆਪਾਂ ਜਲ ਦੀ ਸੇਵਾ ਤੇ ਹੋ ਰਹੇ ਹੈਗੇ, ਜਲ ਦੀ ਸੇਵਾ ਕਰਦੇ ਹਾਂ ਆਪਾਂ।
ਪਾਣੀ ਪੈ ਗਿਆ ਉਧਰ, ਪਹਿਲਾਂ ਫੇਰ ਪਾ ਲਿਓ।
ਜਿਹੜਾ 100 ਪੌਦਾ ਸੀ, ਆਪਾਂ ਟਾਰਗੇਟ ਸੀ 100 ਪੌਦੇ ਦਾ, ਉਹ ਆਪਣਾ ਪੂਰਾ ਹੋ ਗਿਆ ਜੀ। ਦਿਲ ਨੂੰ ਬੜਾ ਸਕੂਨ ਮਿਲਿਆ ਜੀ।
ਦਰਖਤ ਮੁੱਕ ਗਏ ਹੁਣ ਆਪਣੇ ਕੋਲ, ਹੋਰ ਲਿਆਓ ਜੇ ਲਿਆਉਣੇ ਆ ਤਾਂ।
ਹਾਂ, ਆਪਣੀ 100 ਪੌਦੇ ਦੀ ਸੇਵਾ ਪੂਰੀ ਹੋ ਗਈ ਜੀ। ਚਲੋ ਜੀ, ਆਪਣਾ ਇਹ ਤਾਂ ਹੋ ਗਿਆ ਪੂਰਾ। ਸੇਵਾ ਪੂਰੀ ਹੋ ਗਈ ਜੀ ਪੌਦੇ ਦੀ।
ਬਾਈ ਜੀ ਸੇਵਾ ਪੌਦੇ ਕਰਤੇ ਆਪਾਂ ਪੂਰੇ ਸਾਰੇ ਬਾਈ ਜੀ, ਬਹੁਤ ਵਧੀਆ ਸਰ ਗਿਆ ਬਾਈ ਜੀ।
ਠੀਕ ਹੈ ਜੀ,
ਗਾਹਾਂ ਨੂੰ ਆਪਾਂ ਹੋਰ ਵੀ ਵੱਧ ਲਿਆਵਾਂਗੇ।
ਠੀਕ ਹੈ ਜੀ। ਦੇਖਦੇ ਹਾਂ ਆਪਾਂ ਜਦੋਂ ਆਹ ਬਾਰਿਸ਼ ਹੀ ਹੋਣ ਲੱਗ ਗਈ, ਮੀਂਹ ਪੈਣ ਲੱਗ ਗਏ, ਆਪਾਂ ਦੇਖਦੇ ਹਾਂ ਉਦੋਂ ਲਗਭਗ ਆਪਾਂ 500 ਪੌਦੇ ਦਾ ਟਾਰਗੇਟ ਰੱਖਾਂਗੇ ਜੀ। ਆਪਾਂ ਇੱਕ ਕੈਂਪਿੰਗ ਕਰਾਂਗੇ, ਠੀਕ ਹੈ।
ਠੀਕ ਹੈ ਬਾਈ ਜੀ।
ਉਹ ਕੈਂਪਿੰਗ ਦੇ ਵਿੱਚ ਆਪਾਂ 500 ਪੌਦੇ ਦਾ ਟਾਰਗੇਟ ਰੱਖਾਂਗੇ। ਹੁਣ ਉਪਰਾਲਾ ਆਪਾਂ ਇਹੀ ਚੱਕਣਾ ਜੀ ਵੀ ਵੱਧ ਤੋਂ ਵੱਧ ਦਰਖਤ ਲੱਗੇ, ਸੇਵਾ ਲੱਗੇ।
ਬੋਲੋਗੇ?
ਕਰਦੇ ਹਾਂ ਗੱਲ, ਦੱਸੋ ਜੀ।
ਹਾਂਜੀ ਵੀਰ ਜੀ, ਬਹੁਤ ਸਕੂਨ ਮਿਲਿਆ ਦਿਲ ਨੂੰ, ਬੂਝੇ ਵੰਡ ਕੇ ਬਹੁਤ ਜ਼ਿਆਦਾ ਸਕੂਨ ਮਿਲਿਆ। ਲੱਗਿਆ ਵੀ ਹਾਂ ਵਧੀਆ ਇੱਕ ਨੇਕ ਉਪਰਾਲਾ ਗਾ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਛਬੀਲ ਤਾਂ ਪਿੰਡ ਪਿੰਡ ਲਾਉਣੀ ਹੁੰਦੀ ਹੈਗੀ, ਜੇ ਤੁਸੀਂ ਨਾਲ ਨਾਲ 100-100 ਦਰਖਤ ਵੀ ਕਿਸੇ ਵੀ ਬੰਦੇ ਨੂੰ ਦਿਓਗੇ, ਜੇ ਆਪਣੇ ਇੱਕ ਪਿੰਡ ਤੋਂ 100 ਦਰਖਤ ਵੀ ਲੱਗਦਾ ਗਾ ਤਾਂ ਆਉਣ ਵਾਲੇ 2-3 ਸਾਲਾਂ 'ਚ ਦੇਖੋ, ਆਉਣ ਵਾਲੇ 2-3 ਸਾਲਾਂ 'ਚ ਬਹੁਤ ਵਧੀਆ ਮੌਸਮ ਹੋ ਜਾਊਗਾ ਆਪਣਾ।
ਉਹ ਗੱਡੀ ਆ ਗਈ, ਉਹ ਤਿਰੰਗਾ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਣਾਈ ਚਲੋ ਵੀਡੀਓ, ਬਣਾਈ ਚੱਲੋ
ਬਾਈ ਜੀ, ਪੌਦਿਆਂ ਦਾ ਰੰਗ ਭਾਗ ਲੱਗ ਗਿਆ ਜੀ ਆਪਣਾ।
ਧੰਨਵਾਦ ਜੀ,
ਮੈਂ
ਕੋਈ ਨਹੀਂ, ਕੋਈ
ਚਾਹ ਚਾਹ ਕੇ ਲੈ ਕੇ ਗਏ ਆ ਜੀ ਯਾਰ।
ਕਿਹਾ ਇੱਕ ਵੀ ਬਚਿਆ ਜੀ, ਜੇ ਕਿਤੇ 200 300 ਹੋਰ ਹੁੰਦਾ ਨਾ ਆਪਣੇ ਕੋਲੇ,
ਧੰਨਵਾਦ ਬਹੁਤ ਬਹੁਤ ਤੁਹਾਡਾ।
ਠੀਕ ਹੈ।
ਮੈਂ ਕਹਿੰਦਾ ਜਮੀ ਰੰਗ ਭਾਗ ਹੀ ਲੱਗ ਜਾਂਦੇ, ਉਹਦੇ ਤਾਂ ਖੜੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅਸੀਂ ਤਹਿ ਦਿਲੋਂ ਕਰ ਰਹੇ ਹਾਂ ਗੱਲ ਦਾ ਜੀ ਅਸੀਂ।
ਆਵਾਂਗੇ
ਕਿਉਂਕਿ ਆਪਣਾ ਇਹ ਟਾਰਗੇਟ ਸੀਗਾ ਆਪਣਾ, ਚਲੋ ਜਿਹੜਾ ਆਪਾਂ ਮਿੱਥੀ ਸੀ ਉਹ ਸਹੀ
9 ਨੂੰ, 8:45 ਨੂੰ
ਅਸੀਂ ਇਕੱਲੇ ਬੋਰਡ ਰੱਖਿਆ ਜੀ ਦਾਣਾ ਮੰਡੀ 'ਚ ਲਾਉਣ ਵਾਸਤੇ, ਸਾਰੇ ਵੰਡ ਤੇ ਜੀ, ਦਿੱਤੇ ਵੀ ਇਹੋ ਜਿਹੇ ਜ਼ਰੂਰਤਮੰਦਾਂ ਬੰਦਿਆਂ ਨੂੰ ਵੀ ਜਿਹੜੇ ਬੰਦੇ ਪਾਲਣ ਜੀ।
ਹੋਈ ਹੈ ਗੱਲ। ਬਾਕੀ ਸਾਰਾ ਆਪਾਂ
ਬਾਲਣ ਸਹੀ ਗੱਲ ਹੈ।
ਹਾਂ,
ਆਪਾਂ ਉਹਨੂੰ ਪੁੱਛਿਆ ਵੀ ਪਾਲੋਗੇ ਤਾਂ ਲੈ ਕੇ ਜਾਇਓ, ਉਹ ਕਹਿੰਦੇ ਪਾਲਾਂਗੇ ਜ਼ਰੂਰ।
ਕੀ ਹਾਲ ਹੈ?
ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਠੀਕ ਠਾਕ ਹੋ?
ਬਸ ਸਰ ਸਹਿਯੋਗ ਦੇ ਹੀ ਚਾਹੀਦਾ ਜੀ, ਗਾਹਾਂ ਬਸ ਸਾਉਣ ਦੇ ਮਹੀਨੇ ਜੀ ਸਾਨੂੰ ਜੀ ਫੁੱਲ
ਫੁੱਲ ਸਹਿਯੋਗੀ ਫੁੱਲ।
ਦੇਖਦੇ ਆ ਹੁਣ ਆਪਾਂ ਕੈਂਪਿੰਗ ਕਰਾਂਗੇ ਜੀ, ਆਪਾਂ ਲਗਭਗ 500 ਦਾ ਟਾਰਗੇਟ ਹੋਵੇ ਤਾਂ ਜੀ।
ਮੂਹਰੇ ਹੋਰ ਦਵਾਇਓ ਜੀ।
ਮੈਂ ਕਿਹਾ ਅਸੀਂ ਇਹ ਗੱਲ ਮੰਨ ਕੇ ਚੱਲੇ ਪਹਿਲਾਂ,
ਹਾਂਜੀ ਹਾਂਜੀ
ਪਹਿਲਾਂ ਉਹਨਾਂ ਓਕੇ ਕਰ ਲਿਆ,
ਉਹਨਾਂ ਨਾਲ ਓਕੇ ਕਰ ਲਿਆ।
ਹਾਂਜੀ,
ਮਾੜਾ ਇੱਕ ਮੀਂਹ ਪੈ ਜਾਣਾ ਥੋੜਾ ਜਿਹਾ।
ਉਹ ਕਹਿੰਦੇ ਗੱਲ ਕਰ, ਮੌਸਮ ਸਹੀ ਹੋ ਗਿਆ ਜਦੋਂ ਉਹਦਾ
ਠੀਕ ਹੈ ਜੀ।
ਹਾਂ ਠੀਕ ਹੈ,
ਮੀਂਹ ਤਾਂ ਅੱਜ ਹੀ ਪਾ ਦੇਣੀ ਜੀ ਆਪਾਂ।
ਤੁਹਾਡੇ ਨਾਲ ਕੱਲ ਮੁੰਡੇ ਦੀ ਗੱਲ ਵੀ ਹੁੰਦੀ ਰਹੀ ਹੂੰ।
ਬਾਅਦ। ਹਾਂ,
ਹਾਂਜੀ।
ਹਾਂਜੀ, ਹੋ ਗਈ, ਹੋ ਗਈ ਬਾਈ ਜੀ, ਹੋ ਗਈ। ਮੈਂ ਕਹਿੰਦਾ ਜੀ ਬੜਾ ਵਧੀਆ ਸਿਸਟਮ ਬਣਿਆ ਅੱਜ ਤਾਂ ਜੀ,
ਚਲੋ।
ਜਮੀ ਦਿਲੋਂ ਖੁਸ਼ੀ ਹੋ ਗਈ ਅੱਜ ਤਾਂ।
ਬਸ ਜਦੋਂ ਪਰਮਾਤਮਾ ਦੀ ਮਿਹਰ ਨਾਲ ਖੜ ਕੇ, ਦਿਲੋਂ ਖੜ ਕੇ ਤਾਂ ਦਿਲੋਂ ਖੁਸ਼ੀ ਹੋਊਗੀ।
ਗਲਾਸ ਫੜ ਕੇ